ਫਗਵਾੜਾ ਸ਼ਹਿਰ ਆਏ ਦਿਨ ਚੋਰਾਂ ਦਾ ਟਿਕਾਣਾ ਬਣਦਾ ਜਾ ਰਿਹਾ ਹੈ, ਕਿਉਂਕਿ ਚੋਰ ਕਦੇ ਦਿਨ ਤੇ ਕਦੇ ਰਾਤ ਵੇਲੇ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਉਸ ਸਮੇਂ ਦੇਖਣ ਨੂੰ ਮਿਲਿਆ ਜਦੋਂ ਫਗਵਾੜਾ ਦੇ ਓਂਕਾਰ ਨਗਰ ਵਿੱਚ ਰਹਿਣ ਵਾਲੀ ਕਾਂਗਰਸੀ ਆਗੂ ਬਲਜੀਤ ਕੌਰ ਬੁੱਟਰ ਦੇ ਘਰ ਚੋਰਾਂ ਨੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰ ਲਈ ਤੇ ਮੌਕੇ ਤੋਂ ਫਰਾਰ ਹੋ ਗਏ। ਚੋਰੀ ਦੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਬਲਜੀਤ ਕੌਰ ਬੁੱਟਰ ਨੇ ਦੱਸਿਆ ਕਿ ਉਹ ਕਿਸੇ ਧਾਰਮਿਕ ਸਥਾਨ ਤੇ ਚੱਲ ਰਹੇ ਪ੍ਰੋਗਰਾਮ ਤੇ ਗਏ ਹੋਏ ਸਨ ਤੇ ਉਹਨਾਂ ਨੂੰ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਘਰ ਦੇ ਤਾਲੇ ਖੁੱਲ੍ਹੇ ਹਨ ਅਤੇ ਜਦੋਂ ਉਹ ਘਰ ਆਏ ਤਾਂ ਦੇਖਿਆ ਕਿ ਸਾਰਾ ਸਮਾਨ ਖਿਲਰਿਆ ਪਿਆ ਸੀ ਅਤੇ ਲੋਕਰ ਚੋਂ ਸੰਤਾਲੀ ਹਜ਼ਾਰ ਰੁਪਏ ਗਾਇਬ ਸਨ। ਇਸ ਸੰਬੰਧੀ ਉਹਨਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਕਾਂਗਰਸੀ ਆਗੂ ਬਿੱਲੂ ਖੇੜਾ ਨੇ ਕਿਹਾ ਕਿ ਸ਼ਹਿਰ ਅੰਦਰ ਚੋਰੀ ਦੀ ਵਾਰਦਾਤਾਂ ਵੱਧ ਰਹੀਆਂ ਹਨ, ਲੋਕਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਅਜਿਹੀਆਂ ਵਾਰਦਾਤਾਂ ਤੇ ਜਲਦ ਠੱਲ੍ਹ ਪਾਈ ਜਾਵੇ।
ਹਾਂਜੀ ਮੈਡਮ, ਕੀ ਨਾਮ ਤੁਹਾਡਾ ਜੀ?
ਹਾਂ ਹਾਂਜੀ, ਬਲਜੀਤ ਕੌਰ।
ਬਿਲਕੁਲ, ਕਿਹੜੇ ਏਰੀਏ 'ਚ ਰਹਿੰਦੇ ਆ?
ਆਪਾਂ ਓਂਕਾਰ ਨਗਰ।
ਕੀ ਅੱਜ ਚੋਰੀ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ, ਕੀ ਮਾਮਲਾ ਸਾਰਾ?
ਮੈਨੂੰ ਅਸੀਂ ਅਖੰਡ ਪਾਠ ਸਾਹਿਬ ਅਸੀਂ ਪਿੰਡ ਗਏ ਸੀਗੇ ਅਤੇ ਦਿਨੇ ਵੀ ਮੈਂ ਦੋ ਤਿੰਨ ਚੱਕਰ ਮਾਰੇ ਜਿੱਦਾਂ ਘਰ, ਉਸ ਵੇਲੇ ਤਾਂ ਕੋਈ ਪ੍ਰੋਬਲਮ ਨਹੀਂ ਸੀ। ਮੈਂ ਜਦੋਂ ਰਸਤੇ ਵਿੱਚ ਆਉਂਦੀ ਸੀ, ਮੈਨੂੰ ਸਾਡੇ ਲਾਗੇ ਦਾ ਮੁੰਡਾ ਸੀ, ਉਹਨੇ ਫੋਨ ਕੀਤਾ ਰਵੀ ਨੇ, ਕਹਿੰਦਾ ਆਂਟੀ ਜੀ ਕਿੱਥੇ ਆ, ਤੁਹਾਡਾ ਗੇਟ ਦਾ ਦਰਵਾਜ਼ਾ ਖੁੱਲ੍ਹਾ ਆ। ਮੈਂ ਕਿਹਾ ਲੋਕ ਦੇਖੋ ਜਰਾ ਕੁ ਅੰਦਰੋਂ, ਲੱਕੜ ਵਾਲਾ ਦਰਵਾਜ਼ੇ ਦਾ ਲੱਗਾ ਹੋਣਾ। ਉਹ ਕਹਿੰਦਾ ਨਹੀਂ ਲੱਗਾ ਹੈਗਾ। ਵੀ ਮੈਂ ਕਿਹਾ ਅੱਗੇ ਹੋ ਕੇ ਦੇਖੋ। ਉਹ ਕਹਿੰਦਾ ਤੁਹਾਡੇ ਬੈੱਡ ਬੁੱਡ ਖਿਲਰੇ ਆ। ਅਤੇ ਉਹ ਮੁੰਡੇ ਤੋਂ ਮੈਨੂੰ ਪਤਾ ਲੱਗ ਜਾਣਕਾਰੀ ਮਿਲੀ ਆ ਵੀ ਸਾਡੇ ਘਰ ਦੇ ਵਿੱਚ ਚੋਰੀ ਰਾਤੀ ਹੋ ਗਈ ਆ।
ਤੇ ਜਦੋਂ ਤੁਸੀਂ ਮੌਕੇ ਤੇ ਆਏ ਆ ਤੇ ਕੀ ਦੇਖਿਆ ਸਾਰਾ ਕੁਝ?
ਸਾਰੇ ਇੱਥੇ ਮੇਰਾ ਕੈਸ਼ ਪਿਆ ਸੀ ਪੰਦਰਾਂ ਸੰਤਾਲੀ ਹਜ਼ਾਰ ਰੁਪਈਆ, ਉਹ ਚੱਕ ਲਿਆ ਆ ਅਤੇ ਬਾਕੀ ਮੇਰਾ ਸਮਾਨ ਬੜਾ ਉੱਧੜ ਪੁੱਧਰ ਹੋਇਆ। ਹਾਲੇ ਕੋਈ ਪਤਾ ਨਹੀਂ ਹੈ ਕਿ ਕਿਹੜੀ ਚੀਜ਼ ਵਿੱਚੋਂ ਗੁੰਮ ਹੋਈ ਹੋਈ ਆ।
ਤੇ ਕੋਈ ਸ਼ੱਕ ਵਗੈਰਾ ਕਿਸੇ ਤੇ?
ਕਿਸੇ 'ਤੇ ਕੋਈ ਸ਼ੱਕ ਨਹੀਂ ਮੈਨੂੰ।
ਹੂੰ ਹੂੰ ਕਿੰਨਾ ਕੁ ਕੈਸ਼ ਕਿੰਨਾ ਕੁ ਪਿਆ ਸੀ?
ਸੰਤਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ ਪਿਆ ਸੀ।
ਹਾਂਜੀ ਹਾਂਜੀ।
ਅੱਛਾ ਜੀ, ਕੋਈ ਗੋਲਡ ਵਗੈਰਾ ਕੋਈ?
ਨਹੀਂ, ਕੁਛ ਨਹੀਂ ਸੀ।
ਹੋਰ ਕੋਈ ਸਮਾਨ ਕੀਮਤੀ ਕੋਈ?
ਹਾਲੇ ਉਹ ਚੈੱਕ ਹੋਊਗਾ ਸਮਾਨ, ਫਿਰ ਪਤਾ ਲੱਗੂਗਾ ਮੈਨੂੰ ਕੀ ਪ੍ਰੋਬਲਮ ਆ ਤਾਂ ਕੀ ਵਿੱਚ ਹੈ ਨਹੀਂ ਗਾ।
ਹੂੰ ਕੀ ਮੈਡਮ, ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ?
ਕਹਿ ਉਹ ਧਿਆਨ ਨਹੀਂ ਦਿੰਦੀ ਵੀ ਪੁਲਿਸ ਪ੍ਰਸ਼ਾਸਨ ਕੋਈ। ਸ ਹਾਲਾਤ ਬਹੁਤ ਮਾੜੇ ਹੋ ਗਏ ਆ, ਚੋਰੀਆਂ ਬਹੁਤ ਹੁੰਦੀਆਂ ਮੁਹੱਲਿਆਂ ਦੇ ਵਿੱਚ, ਤਾਂ ਇਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ ਬਿਲਕੁਲ। ਹਰ ਥਾਂ ਚੋਰੀ ਹੁੰਦੀ ਆ।
ਅੱਛਾ ਜੀ।
ਹਾਂ, ਬਹੁਤ ਢਿੱਲ ਵਰਤ ਲਿਆ ਪ੍ਰਸ਼ਾਸਨ, ਜਿਹੜਾ ਕਿ ਇਹਨਾਂ ਨੂੰ ਵਰਤਣਾ ਨਹੀਂ ਚਾਹੀਦਾ।
ਤੇ ਤੁਸੀਂ ਮੌਕੇ ਤੇ ਪੁਲਿਸ ਆਈ ਸੀ ਇੱਥੇ?
ਆਈ ਸੀ, ਉਹ ਲਿਖ ਕੇ ਲੈ ਗਏ ਆ, ਮਤਲਬ ਫੋਟੋ ਫੋਟੋ ਖਿੱਚ ਕੇ ਲੈ ਗਏ ਆ, ਹੋਰ ਹਾਲੇ ਕੋਈ ਕਾਰਵਾਈ ਨਹੀਂ।
ਅਸੀਂ ਇੱਧਰ ਅੱਜ ਹੁਣੇ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਾ ਸੀ, ਸਾਡੇ ਬਲਜੀਤ ਕੌਰ ਜੀ ਬੁੱਟਰ ਸਾਡੇ ਕਾਂਗਰਸ ਦੇ ਓ ਬੀ ਸੀ ਦੇ ਚੇਅਰਮੈਨ ਆ ਡਿਸਟ੍ਰਿਕਟ ਕਪੂਰਥਲਾ ਦੇ, ਅਤੇ ਉਹਨਾਂ ਤੋਂ ਫਿਰ ਮੈਂ ਉਹਨਾਂ ਨੂੰ ਮੈਸੇਜ ਕੀਤਾ ਵੀ ਸਾਡੇ ਵੀ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ, ਉੱਥੇ ਗਏ ਹੋਏ ਸੀ ਤਿੰਨ ਚਾਰ ਦਿਨ ਤੋਂ, ਅਤੇ ਅੱਜ ਉਹਨਾਂ ਨੇ ਜਦੋਂ ਆ ਕੇ ਦੇਖਿਆ ਤਾਂ ਕਿਸੇ ਨੇ ਇਨਫ ਇਨਫੋਰਮ ਕੀਤਾ ਵੀ ਤੁਹਾਡੇ ਤਾਂ ਤਾਲੇ ਤੂਲੇ ਟੁੱਟੇ ਹੋਏ ਆ।
ਅਤੇ ਉਹ ਦੇਖਿਆ ਅਤੇ ਆ ਕੇ ਤਾਂ ਸਾਰਾ ਅੰਦਰੋਂ ਕਾਫੀ ਖਿਲਾਰਾ ਪਿਆ ਸੀ ਅਤੇ ਚੋਰਾਂ ਨੇ ਆਪਣਾ ਕੰਮ ਜਾਣੀ ਰੂਹ ਨਾਲ ਕਰਕੇ ਚਲੇ ਗਏ।
ਇਹ ਦੱਸਿਆ ਕੁਛ ਮੈਡਮ ਨੇ ਕੋਈ ਨੁਕਸਾਨ ਵਗੈਰਾ?
ਨੁਕਸਾਨ ਦੱਸਦੇ ਆ ਵੀ ਆਪਣੇ ਵੈਸਟਰਨ ਯੂਨੀਅਨ ਤੋਂ ਲੈ ਕੇ ਆਏ ਸੀ ਸੰਤਾਲੀ ਹਜ਼ਾਰ ਰੁਪਈਆ ਅਤੇ ਉਹ ਸੀਗਾ ਪਿਆ ਅੰਦਰ ਵੀ ਉਹ ਉਹ ਲੈ ਗਏ।
ਹੋਰ ਕੋਈ ਨੁਕਸਾਨ ਕੋਈ?
ਹੋਰ ਨਹੀਂ ਕੋਈ ਵੀ ਦੂਸਰਾ ਕੋਈ ਮੇਜਰ ਨੁਕਸਾਨ ਨਹੀਂ, ਇੱਕ ਪੈਸਿਆਂ ਦਾ ਨੁਕਸਾਨ।
ਕੀ ਕੀ ਕਹਿਣਾ ਚਾਹੁੰਦੇ ਵੀਰੇ, ਕੀ ਕਹਿਣਾ ਚਾਹੁੰਦੇ ਆਏ ਦਿਨ ਇਹ ਚੋਰੀਆਂ ਵਗੈਰਾ ਲਗਾਤਾਰ ਚੱਲ ਰਹੀ?
ਆਏ ਦਿਨ ਚੋਰੀਆਂ ਪਤਾ ਹੀ ਹੈ ਜੀ ਸਾਰਿਆਂ ਨੂੰ, ਕਿਤੋਂ ਪ੍ਰਸ਼ਾਸਨਿਕ ਤੌਰ ਦੇ ਉੱਤੇ ਦੇਖੋ ਵੀ ਬਿਲਕੁਲ ਹੀ ਨਲਾਇਕੀ ਆ। ਇੱਕ ਹਰਿਆ ਭਰਿਆ ਮਤਲਬ ਜਿਹੜਾ ਮੁਹੱਲੇ ਦੇ ਵਿੱਚੋਂ ਚੋਰੀਆਂ ਹੋ ਜਾਣੀਆਂ ਅਤੇ ਪ੍ਰਸ਼ਾਸਨ ਕੋਈ ਮਤਲਬ ਅਣਗੌਲਿਆ ਹੀ ਕੀਤਾ ਪਿਆ ਸਾਰਾ ਕੁਛ, ਜਿਹੜਾ ਦੇਖਦਾ ਹੀ ਨਹੀਂ ਹੈ। ਅਤੇ ਇਹਨਾਂ ਮਤਲਬ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋਏ ਆ, ਮਤਲਬ ਕੋਈ ਸੇਫ ਹੈ ਹੀ ਨਹੀਂ।